ਮੈਂ ਸਮਝਦਾ ਹਾਂ ਕਿ ਆਖਰ ਵਿੱਚ ਸਭ ਕੁਝ ਜਾਣ ਦੇਣ ਦਾ ਨਾਮ ਹੀ ਜ਼ਿੰਦਗੀ ਹੈ ਤੇ ਸਭ ਤੋਂ ਜ਼ਿਆਦਾ ਤਕਲੀਫ ਤਦ ਹੁੰਦੀ ਹੈ ਜਦੋਂ ਤੁਹਾਨੂੰ ਅਲਵਿਦਾ ਕਹਿਣ ਤੱਕ ਦਾ ਮੌਕਾ ਨਹੀਂ ਮਿਲਦਾ। ਜ਼ਿੰਦਗੀ 'ਚ ਇੱਕ ਵਕਤ ਅਜਿਹਾ ਵੀ ਆਉਂਦਾ ਹੈ ਜਦੋਂ ਇਨਸਾਨ ਹਰ ਰਿਸ਼ਤੇ ਦੀ ਹਕੀਕਤ ਤੋਂ ਵਾਕਿਫ ਹੋ ਜਾਂਦਾ ਹੈ। ਤਦ ਕੁਝ ਲੋਕ ਦਿਲਾਂ 'ਚ ਆਪਣੀ ਜਗ੍ਹਾ ਬਣਾ ਲੈਂਦੇ ਨੇ ਤੇ ਕੁਝ ਲੋਕ ਹਮੇਸ਼ਾ ਦੇ ਲਈ ਦਿਲ ਤੋਂ ਉਤਰ ਜਾਂਦੇ ਨੇ। ਦਰਦ ਕਦੋਂ ਖਤਮ ਹੁੰਦਾ ਹੈ? ਸ਼ਾਇਦ ਮੇਰਾ ਇਹ ਸਵਾਲ ਹੀ ਗਲਤ ਹੈ। ਫਿਰ ਮੈਂ ਪੁੱਛਿਆ, ਦਰਦ ਕਦੋਂ ਘੱਟ ਹੁੰਦਾ ਹੈ? ਤਾਂ ਜਵਾਬ ਆਇਆ, ਜਦੋਂ ਜ਼ਖਮਾਂ ਨੂੰ ਰੋਜ਼ ਹੱਥ ਲਾਉਣਾ ਬੰਦ ਕਰ ਦਿਓ। ਮੈਂ ਜ਼ਿੰਦਗੀ ਦੇ ਉਸ ਪੜਾਅ ਤੇ ਹਾਂ ਜਿੱਥੇ ਖਾਮੋਸ਼ ਰਹਿਣਾ ਕੁਝ ਸਾਬਤ ਕਰਨ ਤੋਂ ਜ਼ਿਆਦਾ ਵਧੀਆ ਲੱਗਦਾ ਹੈ। ਮੈਂ ਅਕਸਰ ਆਪਣਾ ਦਰਦ ਛੁਪਾ ਲੈਂਦਾ ਹਾਂ, ਇਹ ਸੋਚ ਕੇ ਸ਼ਾਇਦ ਸ਼ਾਇਦ ਤੈਨੂੰ ਸਿਰਫ ਹਸਾਉਣ ਵਾਲੇ ਲੋਕ ਪਸੰਦ ਹੋਣਗੇ। ਇੱਕ ਮੰਦਰ ਦੀ ਕੰਧ ਤੇ ਬਹੁਤ ਖੂਬਸੂਰਤ ਗੱਲ ਲਿਖੀ ਸੀ ਕਿ ਗੁਨਾਹ ਕਰਦੇ ਕਰਦੇ ਥੱਕ ਗਏ ਹੋ ਤਾਂ ਅੰਦਰ ਆ ਜਾਓ, ਕਿਉਂਕਿ ਰੱਬ ਦੀ ਰਹਿਮਤ ਹਜੇ ਥੱਕੀ ਨਹੀਂ। ਇੰਜ ਕਦੇ ਹੋਇਆ ਹੈ ਕਿ ਤੁਸੀਂ ਕਦੇ ਇਕੱਲੇ ਬੈਠੇ ਹੋਵੋ ਤੇ ਤੁਹਾਡੇ ਦਿਮਾਗ ਦੇ ਅੰਦਰ ਜੋ ਚੀਜ਼ਾਂ ਚੱਲ ਰਹੀਆਂ ਹੋਣ, ਅੰਦਰ ਹੀ ਅੰਦਰ ਤੁਸੀਂ ਉਹਨਾਂ ਚੀਜ਼ਾਂ ਨਾਲ ਲੜ ਰਹੇ ਹੋਵੋ? ਯਕੀਨ ਮੰਨੋ, ਇਸ ਤੋਂ ਵੱਡੀ ਕੋਈ ਜੰਗ ਨਹੀਂ। ਕਦੋਂ ਤੱਕ ਪਾਉਣ ਦੀ ਹਸਰਤ ਵਿੱਚ ਤੜਫੀ ਜਾਵਾਂ, ਕੋਈ ਐਸਾ ਧੋਖਾ ਦੇ ਕੇ ਮੇਰੀ ਆਸ ਹੀ ਟੁੱਟ ਜਾਵੇ। ਕੁਝ ਲੋਕ ਇਸ ਤਰ੍ਹਾਂ ਦਿਲ ਵਿੱਚ ਵਸ ਜਾਂਦੇ ਨੇ ਕਿ ਜੇ ਬਾਹਰ ਕੱਢੀਏ ਤਾਂ ਜਾਨ ਹੀ ਨਿਕਲ ਜਾਂਦੀ ਹੈ। ਕੁਝ ਇਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਨੂੰ ਆਸਾਨ ਕਰ ਲਿਆ, ਕਿਸੇ ਤੋਂ ਮਾਫੀ ਮੰਗ ਲਈ ਤੇ ਕਿਸੇ ਨੂੰ ਮਾਫ ਕਰ ਦਿੱਤਾ। ਕਦੇ-ਕਦੇ ਅਸੀਂ ਕਿਸੇ ਲਈ ਇੰਨੇ ਜ਼ਰੂਰੀ ਵੀ ਨਹੀਂ ਹੁੰਦੇ ਜਿੰਨਾ ਅਸੀਂ ਸੋਚ ਲੈਂਦੇ ਹਾਂ। ਕਦੇ ਡਿੱਗਦੇ ਤੇ ਕਦੇ ਫਿਰ ਡਿੱਗ ਕੇ ਸੰਭਲਦੇ ਰਹਿੰਦੇ। ਬੈਠੇ ਰਹਿਣ ਤੋਂ ਵਧੀਆ ਸੀ ਕਿ ਅਸੀਂ ਚੱਲਦੇ ਰਹਿੰਦੇ। ਹਰ ਗੱਲ ਹੱਸ ਕੇ ਟਾਲਣ ਵਾਲਾ, ਸਭ ਨੂੰ ਖੁਸ਼ ਰੱਖਣ ਵਾਲਾ ਇਨਸਾਨ ਅਕਸਰ ਇਕੱਲਾ ਰਹਿ ਜਾਂਦਾ ਹੈ। ਐਗਜ਼ਾਮਪਲ ਦੇਖਣੀ ਹੈ ਤਾਂ ਆਪਣੀ ਸ਼ਕਲ ਸ਼ੀਸ਼ੇ 'ਚ ਜਾ ਕੇ ਦੇਖ ਲਵੋ। ਹਜ਼ਾਰਾਂ ਖੁਸ਼ੀਆਂ ਘੱਟ ਨੇ ਇੱਕ ਗਮ ਭੁਲਾਉਣ ਦੇ ਲਈ, ਤੇ ਇੱਕ ਗਮ ਹੀ ਕਾਫੀ ਹੈ ਜ਼ਿੰਦਗੀ ਗਵਾਉਣ ਦੇ ਲਈ। ਯਾਦ ਉਹਨਾਂ ਦੀ ਆਉਂਦੀ ਹੈ ਜਿਹੜੇ ਆਪ ਨਹੀਂ ਆਉਂਦੇ ਜਾਂ ਜਿਨ੍ਹਾਂ ਕੋਲ ਅਸੀਂ ਪਹੁੰਚ ਨਹੀਂ ਸਕਦੇ। ਇੱਕ ਹੱਦ ਤੋਂ ਬਾਅਦ ਇਨਸਾਨ ਸਭ ਕੁਝ ਛੱਡ ਦਿੰਦਾ ਹੈ, ਸ਼ਿਕਾਇਤ ਕਰਨਾ, ਤੇ ਫਿਰ ਮਨ ਇੰਜ ਦਾ ਹੋ ਜਾਂਦਾ ਹੈ ਕਿ ਕੋਈ ਇਨਸਾਨ ਗੱਲ ਕਰੇ ਤਾਂ ਵੀ ਠੀਕ, ਜੇ ਨਾ ਕਰੇ ਤਾਂ ਵੀ ਠੀਕ।
ਤੋੜਨ ਵਾਲੇ ਨੂੰ ਨਹੀਂ, ਟੁੱਟਣ ਵਾਲੇ ਨੂੰ ਪੁੱਛਣਾ ਕਿ ਦੁੱਖ ਕੀ ਹੁੰਦਾ ਹੈ। ਮੈਂ ਤਾਂ ਅੱਜ ਉਹ ਗਵਾਇਆ ਹੈ ਜੋ ਕਦੇ ਮੇਰਾ ਸੀ ਹੀ ਨਹੀਂ, ਪਰ ਤੂੰ ਤਾਂ ਸੱਜਣਾ ਉਸ ਨੂੰ ਗਵਾ ਦਿੱਤਾ ਜੋ ਸਿਰਫ ਤੇਰਾ ਹੀ ਸੀ। ਸਹੀ ਕਿਹਾ ਕਿਸੇ ਨੇ, ਕਦੀ ਕਦੀ ਜ਼ਿਆਦਾ ਪਿਆਰ ਵੀ ਕਿਸੇ ਨੂੰ ਰਾਸ ਨਹੀਂ ਆਉਂਦਾ। ਮੇਰੇ ਬਿਨਾਂ ਰਹਿ ਹੀ ਜਾਵੇਗੀ ਕੋਈ ਨਾ ਕੋਈ ਕਮੀ, ਤੂੰ ਚਾਹੇ ਜਿੰਨੀ ਮਰਜ਼ੀ ਜ਼ਿੰਦਗੀ ਸਵਾਰ ਲੈ। ਸੁਣਿਆ ਹੈ ਤੇਰੇ ਸ਼ਹਿਰ ਦਾ ਮੌਸਮ ਬਹੁਤ ਸੁਹਾਣਾ ਲੱਗੇ, ਇੱਕ ਸ਼ਾਮ ਚੋਰੀ ਕਰ ਲਵਾਂ ਜੇਕਰ ਤੈਨੂੰ ਬੁਰਾ ਨਾ ਲੱਗੇ। ਮੁਹੱਬਤ ਵਿੱਚ ਹੁਣ ਤੱਕ ਮਰਿਆ ਤਾਂ ਨਹੀਂ ਹਾਂ, ਪਰ ਤੂੰ ਮੈਨੂੰ ਹੁਣ ਜਿੰਦਾ ਵੀ ਨਾ ਸਮਝ। ਉਮਰ ਤਾਂ ਹਾਲੇ ਕੁਝ ਵੀ ਨਹੀਂ ਹੋਈ, ਪਤਾ ਨਹੀਂ ਕਿਉਂ ਜ਼ਿੰਦਗੀ ਤੋਂ ਮਨ ਭਰ ਗਿਆ ਹੈ। ਵੱਡੇ ਹੋਵਾਂਗੇ ਤਾਂ ਜੀਵਾਂਗੇ ਆਪਣੇ ਹਿਸਾਬ ਨਾਲ। ਬਚਪਨ ਦੇ ਇਸ ਖਵਾਬ ਤੇ ਹੁਣ ਮੈਨੂੰ ਹਾਸਾ ਆਉਂਦਾ ਹੈ। ਜਿਹਨੂੰ ਕਦੇ ਡਰ ਹੀ ਨਹੀਂ ਸੀ ਮੈਨੂੰ ਖੋ ਦੇਣ ਦਾ, ਉਹਨੂੰ ਕੀ ਅਫਸੋਸ ਹੋਣਾ ਮੇਰੇ ਨਾ ਹੋਣ ਦਾ। ਤੇਰੇ ਬਦਲਣ ਦਾ ਦੁੱਖ ਨਹੀਂ ਸੋਹਣਿਆ, ਬਸ ਮੈਂ ਆਪਣੇ ਇਤਬਾਰ ਤੇ ਸ਼ਰਮਿੰਦਾ ਹਾਂ। ਰੁੱਤਾਂ ਬਦਲੀਆਂ, ਰਾਹ ਬਦਲੇ, ਬਦਲ ਗਏ ਨੇ ਇੱਥੋਂ ਦੇ ਲੋਕ। ਛੱਡ ਦਿਲਾ, ਇਹ ਦੁਨੀਆ ਤੇਰੇ ਮਤਲਬ ਦੀ ਨਹੀਂ, ਇੱਥੇ ਪੈਰ ਪੈਰ ਤੇ ਬਦਲਦੀ ਏ ਸੋਚ। ਇੰਜ ਨਹੀਂ ਕਿ ਦਿਲ ਵਿੱਚ ਤੇਰੀ ਤਸਵੀਰ ਹੀ ਨਹੀਂ ਸੀ, ਪਰ ਹੱਥਾਂ ਵਿੱਚ ਤੇਰੇ ਨਾਮ ਦੀ ਲਕੀਰ ਹੀ ਨਹੀਂ ਸੀ। ਉਹਨੂੰ ਦੇਖੇ ਬਿਨਾਂ ਭਾਵੇਂ ਕਿੰਨੇ ਹੀ ਦਿਨ ਲੰਘ ਗਏ ਹੋਣ, ਪਰ ਅੱਖਾਂ ਵਿੱਚ ਵਸੀ ਤਸਵੀਰ ਅਜੇ ਵੀ ਤਾਜ਼ੀ ਦੀ ਤਾਜ਼ੀ ਪਈ ਹੈ। ਅਸੀਂ ਇੰਨੇ ਹਸੀਨ ਤਾਂ ਨਹੀਂ ਕਿ ਸਾਡੇ ਤੇ ਹਰ ਕੋਈ ਫਿਦਾ ਹੋ ਜਾਵੇ, ਪਰ ਹਾਂ, ਜਿਸ ਨੂੰ ਅਸੀਂ ਅੱਖ ਭਰ ਕੇ ਦੇਖ ਲਈਏ, ਉਸ ਨੂੰ ਅਸੀਂ ਉਲਝਣ 'ਚ ਪਾ ਦਿੰਦੇ ਹਾਂ। ਹੰਝੂ ਆ ਜਾਂਦੇ ਨੇ ਰੋਣ ਤੋਂ ਪਹਿਲਾਂ, ਖਵਾਬ ਟੁੱਟ ਜਾਂਦੇ ਨੇ ਸੌਣ ਤੋਂ ਪਹਿਲਾਂ। ਲੋਕ ਕਹਿੰਦੇ ਨੇ ਮੁਹੱਬਤ ਇੱਕ ਗੁਨਾਹ ਹੈ, ਕਾਸ਼ ਕੋਈ ਰੋਕ ਲੈਂਦਾ ਇਹ ਗੁਨਾਹ ਹੋਣ ਤੋਂ ਪਹਿਲਾਂ। ਤੁਹਾਨੂੰ ਪਤਾ ਹੈ, ਆਪਣਿਆਂ ਦਾ ਸਾਥ ਨਾ ਚਾਹੁੰਦੇ ਹੋਏ ਵੀ ਛੱਡਣਾ ਪੈਂਦਾ ਹੈ। ਕੁਝ ਮਜਬੂਰੀਆਂ ਜੋ ਨੇ ਮੁਹੱਬਤ ਤੋਂ ਵੀ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਤਾਂ ਬਸ ਸਫ਼ਰ ਚੱਲ ਰਿਹਾ ਹੈ। ਅੱਜ ਤੇਰੇ ਬਾਰੇ ਬਿਲਕੁਲ ਵੀ ਨਹੀਂ ਸੋਚਾਂਗਾ। ਇਹ ਸੋਚਦੇ ਸੋਚਦੇ ਸਾਰਾ ਦਿਨ ਸੋਚਿਆ ਹੈ ਤੈਨੂੰ। ਰਵਾਇਆ ਨਾ ਕਰ ਹਰ ਗੱਲ ਤੇ ਇਹ ਜ਼ਿੰਦਗੀ ਸਾਨੂੰ। ਜ਼ਰੂਰੀ ਨਹੀਂ ਸਾਰਿਆਂ ਦੀ ਕਿਸਮਤ ਵਿੱਚ ਚੁੱਪ ਕਰਾਉਣ ਵਾਲੇ ਹੋਣ।
ਫਿਰ ਇੰਜ ਵੀ ਹੁੰਦਾ ਹੈ ਯਾਰੋ, ਕਿਸੇ ਦੀ ਸੱਚੀ ਮੁਹੱਬਤ ਨੂੰ ਮਜਬੂਰੀ ਹਰਾ ਦਿੰਦੀ ਹੈ। ਵਸਾਇਆ ਹੀ ਨਹੀਂ ਕਿਸੇ ਨੂੰ ਇਸ ਦਿਲ ਵਿੱਚ ਤੇਰੇ ਸਿਵਾ, ਤੂੰ ਚਾਹੇ ਤਾਂ ਲੈ ਸਕਦੀ ਹੈ ਮੇਰੇ ਦਿਲ ਦੀ ਤਲਾਸ਼ੀ। ਸਮੁੰਦਰ, ਨਦੀਆਂ, ਝੀਲਾਂ ਤੇ ਅੱਖਾਂ, ਸਾਰਿਆਂ ਵਿੱਚ ਪਾਣੀ ਹੁੰਦਾ, ਫਰਕ ਬਸ ਗਹਿਰਾਈ ਦਾ ਹੁੰਦਾ ਹੈ। ਰੱਬਾ ਮੇਰਿਆ, ਬੇਸ਼ੱਕ ਤੂੰ ਮੈਨੂੰ ਇਕੱਲਾ ਰੱਖ, ਪਰ ਇਹੋ ਜਿਹੇ ਲੋਕਾਂ ਨਾਲ ਨਾ ਮਿਲਾ ਜੋ ਆਉਂਦੇ ਨੇ ਤਾਂ ਖੇਡ ਕੇ ਚਲੇ ਜਾਂਦੇ ਨੇ। ਜੇਕਰ ਨਾਰਾਜ਼ ਹੋ ਮੇਰੇ ਤੋਂ ਤਾਂ ਲੜ ਲਿਆ ਕਰੋ, ਮੈਨੂੰ ਤੇਰੀ ਖਾਮੋਸ਼ੀ ਤੋਂ ਡਰ ਲੱਗਦਾ ਹੈ। ਕੁਝ ਗੱਲਾਂ ਦੇ ਮਤਲਬ ਤੇ ਕੁਝ ਮਤਲਬ ਦੀਆਂ ਗੱਲਾਂ, ਜਦੋਂ ਦਾ ਫਰਕ ਸਮਝਿਆ ਹੈ, ਜ਼ਿੰਦਗੀ ਆਸਾਨ ਹੋ ਗਈ ਹੈ। ਡਿਪਰੈਸ਼ਨ ਮਜ਼ਾਕ ਨਹੀਂ ਹੁੰਦਾ ਮੇਰੀ ਜਾਨ। ਕਦੇ ਕਦੇ ਜਿਸ ਨੂੰ ਬਾਹਰ ਤੋਂ ਮੁਸਕਰਾਉਂਦੇ ਹੋਏ ਵੇਖਦੇ ਹਾਂ, ਉਹ ਅੰਦਰੋਂ ਮਰ ਰਿਹਾ ਹੁੰਦਾ ਹੈ। ਇੱਕ ਵਕਤ ਸੀ ਜਦੋਂ ਬੇਹੱਦ ਤਰਸੇ ਸੀ ਕਿਸੇ ਲਈ, ਹੁਣ ਨਾ ਚਾਹਤ ਦੀ ਕਮੀ ਹੈ ਨਾ ਚਾਹਣ ਵਾਲਿਆਂ ਦੀ। ਮੰਨਿਆ ਕਿ ਕਦੇ ਕਦੇ ਥੋੜਾ ਬਹੁਤ ਤਕਰਾਰ ਕਰਦੇ ਹਾਂ ਅਸੀਂ, ਪਰ ਖੁਦ ਤੋਂ ਜ਼ਿਆਦਾ ਤੈਨੂੰ ਪਿਆਰ ਕਰਦੇ ਹਾਂ ਅਸੀਂ। ਮੈਂ ਖੁਦ ਹੀ ਹਾਂ ਆਪਣੀ ਬਰਬਾਦੀਆਂ ਦਾ ਜ਼ਿੰਮੇਵਾਰ। ਮੈਨੂੰ ਦੋਸਤਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਇਸ਼ਕ ਨਾ ਕਰਨਾ ਮੇਰੇ ਯਾਰ। ਅਸੀਂ ਛੋਟੀ ਛੋਟੀ ਗੱਲਾਂ 'ਚ ਖੁਸ਼ ਰਹਿਣ ਵਾਲੇ ਹਾਂ, ਤਾਂ ਹੀ ਇਹ ਵੱਡੇ ਵੱਡੇ ਗਮ ਹੱਸ ਕੇ ਸਹਿਨ ਕਰ ਲੈਂਦੇ ਹਾਂ। ਇਸ ਬਾਰਿਸ਼ ਨੂੰ ਕਹਿ ਦਵੋ ਕਿ ਕਿਤੇ ਹੋਰ ਜਾ ਕੇ ਵਰੇ, ਇੰਨੀ ਰਿਮਝਿਮ ਤਾਂ ਮੇਰੀ ਅੱਖਾਂ 'ਚ ਰੋਜ਼ ਰਹਿੰਦੀ ਹੈ। ਮੇਰੇ ਯਕੀਨ ਦੀਆਂ ਕਿਸ਼ਤੀਆਂ ਇੰਜ ਹੀ ਤਾਂ ਨਹੀਂ ਡੁੱਬੀਆਂ। ਮੈਂ ਵੇਖਿਆ ਹੈ ਉਸ ਨੂੰ ਹੋਰਾਂ ਨਾਲ ਦਿਲ ਲਗਾਉਂਦੇ ਹੋਏ। ਕੁਝ ਆਪਣਿਆਂ ਨੂੰ ਇੱਕ ਗੱਲ ਕਹਿਣੀ ਹੈ, ਸੋਚ ਸਮਝ ਕੇ ਗੱਲ ਕਰਿਆ ਕਰੋ ਮੇਰੇ ਨਾਲ, ਕਿਉਂਕਿ ਮੈਂ ਜ਼ਿੰਦਗੀ ਦੇ ਅਜਿਹੇ ਮੋੜ ਤੇ ਹਾਂ, ਮੈਨੂੰ ਗੱਲ ਬੁਰੀ ਨਹੀਂ ਲੱਗਦੀ, ਬਸ ਦਿਲ ਤੇ ਲੱਗ ਜਾਂਦੀ ਹੈ। ਕੌਣ ਕਹਿੰਦਾ ਹੈ ਮੁਹੱਬਤ ਪੂਰੀ ਨਹੀਂ ਹੁੰਦੀ? ਤੇਰਾ ਆਉਣਾ, ਠਹਿਰਨਾ ਤੇ ਚਲੇ ਜਾਣਾ ਦਾਸਤਾਂ ਤਾਂ ਪੂਰੀ ਹੈ। ਜਿਸ ਪਲ ਮੈਨੂੰ ਤੇਰੀ ਯਾਦ ਨਾ ਆਵੇ ਤਾਂ ਲੱਗਦਾ ਹੈ ਜਿਵੇਂ ਮੇਰਾ ਕੋਈ ਸਾਹ ਆਪਣਾ ਫਰਜ਼ ਨਿਭਾਉਣਾ ਭੁੱਲ ਗਿਆ ਹੋਵੇ। ਤਿੜਕੇ ਘੜੇ ਦੇ ਪਾਣੀ ਵਾਂਗੂ ਮੈਂ ਵੀ ਟਿਪ ਟਿਪ ਕਰਕੇ ਸੁੱਕ ਜਾਣਾ। ਕੁਝ ਕਹਿ ਜਾਣੇ ਰਾਜ ਦਿਲਾਂ ਦੇ ਤੇ ਕੁਝ ਕਹਿ ਕੇ ਮੁੱਕ ਜਾਣਾ। ਬਹੁਤ ਰੋਕਿਆ ਦਿਲ ਨੂੰ, ਪਰ ਕਿੱਥੋਂ ਤੱਕ ਰੋਕਦੇ, ਮੁਹੱਬਤ ਵੱਧਦੀ ਗਈ ਤੇਰੇ ਨਖਰਿਆਂ ਦੀ ਤਰ੍ਹਾਂ। ਮਰ ਮੈਂ ਵੀ ਜਾਣਾ, ਜੀਣਾ ਤੇਥੋਂ ਵੀ ਨਹੀਂ ਹੋਣਾ। ਦਿਲ ਮੇਰਾ ਟੁੱਟਣਾ, ਵੇਖੀਂ ਅੱਖਾਂ ਤੇਰੀਆਂ ਨੇ ਵੀ ਰੋਣਾ। ਇਨਸਾਨ ਵੀ ਬਹੁਤ ਖੁਦਗਰਜ਼ ਹੈ, ਪਸੰਦ ਕਰੇ ਤਾਂ ਬੁਰਾਈ ਨਹੀਂ ਵੇਖਦਾ ਤੇ ਜੇਕਰ ਨਫ਼ਰਤ ਕਰੇ ਤਾਂ ਚੰਗਿਆਈ ਨਹੀਂ ਵੇਖਦਾ।
ਇਹ ਜ਼ਿੰਦਗੀ ਬਿਨਾਂ ਰੁਕੇ ਸਫ਼ਰ ਕਰ ਰਹੀ ਹੈ ਤੇ ਅਸੀਂ ਖੁਆਇਸ਼ਾਂ ਨੂੰ ਲੈ ਕੇ ਉੱਥੇ ਹੀ ਖੜੇ ਹਾਂ। ਕਿਉਂ ਡਰੀਏ ਜ਼ਿੰਦਗੀ ਤੋਂ ਕਿ ਕੀ ਹੋਵੇਗਾ? ਕੁਝ ਨਹੀਂ ਤਾਂ ਤਜਰਬਾ ਤਾਂ ਹੋਵੇਗਾ। ਅੱਖਾਂ 'ਚ ਨਮੀ ਦੇਖ ਕੇ ਸਮਝ ਗਏ ਸੀ ਕਿ ਅੱਜ ਇਹ ਦਿਲ ਫਿਰ ਤੋਂ ਉਦਾਸ ਹੈ। ਫਿਰ ਇਸ ਗੱਲ ਤੋਂ ਮੁਸਕਰਾ ਦਿੱਤਾ ਕਿ ਇਹ ਕਿਹੜੀ ਨਵੀਂ ਗੱਲ ਹੈ। ਇੱਕ ਗਲਤ ਇਸ਼ਕ ਇੱਕ ਗਲਤ ਮੋੜ ਦੀ ਤਰ੍ਹਾਂ ਹੁੰਦਾ ਹੈ, ਜੋ ਕਦੇ ਵੀ ਤੁਹਾਨੂੰ ਮੰਜ਼ਿਲ ਤੱਕ ਨਹੀਂ ਪਹੁੰਚਣ ਦਿੰਦਾ। ਜਿੱਥੇ ਉਮੀਦਾਂ ਖਤਮ ਹੋ ਜਾਂਦੀਆਂ ਨੇ, ਫਿਰ ਉੱਥੇ ਕੋਈ ਸ਼ਿਕਾਇਤ ਨਹੀਂ ਰਹਿੰਦੀ। ਜ਼ਿੰਦਗੀ 'ਚ ਤੁਸੀਂ ਭਾਵੇਂ ਕਿੰਨਾ ਵੀ ਅੱਗੇ ਕਿਉਂ ਨਾ ਚਲੇ ਜਾਓ, ਪਰ ਕੁਝ ਚਿਹਰੇ ਮਰਦੇ ਦਮ ਤੱਕ ਤੁਹਾਡੇ ਨਾਲ ਰਹਿੰਦੇ ਨੇ। ਅਸੀਂ ਛੋਟੀ ਛੋਟੀ ਗੱਲਾਂ ਤੇ ਖੁਸ਼ ਰਹਿਣ ਵਾਲੇ ਲੋਕ ਹਾਂ, ਤਾਂ ਹੀ ਵੱਡੇ ਵੱਡੇ ਕੰਮ ਵੀ ਹੱਸ ਕੇ ਸਹਿ ਲੈਂਦੇ ਹਾਂ। ਦਿਲ ਉਦਾਸ, ਜ਼ੁਬਾਨ ਖਾਮੋਸ਼ ਤੇ ਇਹ ਅੱਖਾਂ ਨਮ ਕਿਉਂ ਨੇ? ਤੈਨੂੰ ਤਾਂ ਕਦੇ ਪਾਇਆ ਹੀ ਨਹੀਂ ਸੀ, ਪਰ ਅੱਜ ਤੈਨੂੰ ਖੋ ਦੇਣ ਦਾ ਡਰ ਕਿਉਂ ਹੈ? ਦੋਸਤੀ 'ਚ ਹੁੰਦੀ ਹੈ ਵਫਾਦਾਰੀ, ਦੋਸਤੀ 'ਚ ਦੁਨੀਆਦਾਰੀ ਨਹੀਂ ਹੁੰਦੀ। ਦੋਸਤ ਜਾਨ ਤੋਂ ਪਿਆਰਾ ਹੁੰਦਾ ਹੈ, ਦੋਸਤ ਨਾਲੋਂ ਜਾਨ ਪਿਆਰੀ ਨਹੀਂ ਹੁੰਦੀ। ਤੇ ਯਾਦਾਂ ਪਾਗਲ ਕਰ ਦਿੰਦੀਆਂ ਨੇ, ਚੀਜ਼ਾਂ ਪਾਗਲ ਕਰ ਦਿੰਦੀਆਂ ਨੇ, ਚਿਹਰਾ ਹੋਸ਼ ਉਡਾ ਦਿੰਦਾ ਹੈ ਤੇ ਅੱਖਾਂ ਪਾਗਲ ਕਰ ਦਿੰਦੀਆਂ ਨੇ। ਦਿਨ ਤਾਂ ਖੈਰ ਨਿਕਲ ਜਾਂਦਾ, ਰਾਤਾਂ ਪਾਗਲ ਕਰ ਦਿੰਦੀਆਂ ਨੇ, ਹਾਏ ਰਾਤਾਂ ਪਾਗਲ ਕਰ ਦਿੰਦੀਆਂ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।